ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਰੋਜ਼ ਦੀ ਤਰ੍ਹਾਂ ਅੱਜ ਵੀ ਫਿਰ ਕੋਟਕਪੂਰੇ ਤੂੜੀ ਦੀ ਬੋਲੀ ਤੇ। ਤਰੀਕ ਅੱਜ ਹੋ ਗਈ 10 ਅਗਸਤ 2025 ਤੇ ਟਰਾਲੀਆਂ ਬਈ ਅੱਜ ਜਿਹੜੀਆਂ ਤਿੰਨ ਆਈਆਂ ਤੇ ਬਾਕੀ ਰੇਟ ਜਿਹੜਾ ਦੇਖਾਂਗੇ ਅੱਜ ਕਿੱਥੋਂ ਤੱਕ ਜਾਂਦਾ। ਤੇ ਲਾਈਵ ਨੂੰ ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਤਰੀਕ ਜਿਹੜੀ ਅੱਜ 10 ਅਗਸਤ 2025 ਹੋ ਚੁੱਕੀ ਆ। ਤੇ ਬਾਕੀ ਤੁਸੀਂ ਨਗ ਦੇਖ ਸਕਦੇ ਹੋ, ਤਿੰਨ ਜਿਹੜੇ ਅੱਜ ਆਏ ਆ। ਤੇ ਟਾਈਮ ਬਈ 7:02 ਹੋ ਚੁੱਕੇ ਆ ਤੇ 7 ਵਜੇ ਵੀ ਜਿਹੜੀ ਬੋਲੀ ਆਮ ਸ਼ੁਰੂ ਹੋ ਜਾਂਦੀ ਆ, 1-2 ਮਿੰਟ ਅੱਜ ਲੇਟ ਹੋ ਗਿਆ ਕੰਮ। ਤੇ ਬਾਕੀ ਗਾਹਕ ਤੁਹਾਨੂੰ ਦਿਖਾ ਦਿੰਦੇ ਆ ਅੱਜ ਕਿੰਨੇ ਕੁ ਆਏ ਆ। ਲਓ ਜੀ, ਉਹੀ ਜਿਹੜੇ ਦੋ ਤਿੰਨ ਗਾਹਕ ਅੱਜ ਫੇਰ ਆਏ ਆ। ਤੇ ਬਾਕੀ ਦਿਨ ਅੱਜ ਐਤਵਾਰ ਆ ਤੇ ਰੇਟ ਦੇਖਾਂਗੇ ਅੱਜ ਬਈ ਕਿੱਥੋਂ ਤੱਕ ਜਿਹੜਾ ਜਾਂਦਾ। ਤੇ ਵੀਡੀਓ ਨੂੰ ਦੱਬ ਕੇ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਸਵੇਰੇ ਬਈ ਜਿਹੜੀ 7 ਵਜੇ ਬੋਲੀ ਸ਼ੁਰੂ ਹੋ ਜਾਂਦੀ ਹੈ ਇਹ, ਤੇ ਐਤਵਾਰ ਵੀ ਜਿਹੜੀ ਬੋਲੀ ਇਹ ਲੱਗਦੀ ਹੈ, ਹਰੇ ਚਾਰੇ ਦੀ ਵੀ ਬੋਲੀ ਲੱਗਦੀ ਹੈ 11 ਵਜੇ ਤੇ ਤੂੜੀ ਦੀ ਵੀ ਜਿਹੜੀ ਸਵੇਰੇ ਐਤਵਾਰ ਬੋਲੀ ਲੱਗਦੀ ਹੈ ਸਵੇਰੇ 7 ਵਜੇ। ਤੇ ਕੋਟਕਪੂਰੇ ਦੀ ਇਹ ਮੰਡੀ ਆ। ਬਾਕੀ ਦੇਖਦੇ ਆ ਕੀ ਰੇਟ ਅੱਜ ਜਿਹੜਾ ਲੱਗਦਾ। ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਪਹਿਲੀ ਟਰਾਲੀ ਜਿਹਦੀ ਬੋਲੀ ਸ਼ੁਰੂ ਹੋਣ ਵਾਲੀ ਹੈ ਤੇ ਦਿਖਾਉਂਦੇ ਆ, ਤੂੜੀ ਚੈੱਕ ਕਰਾਉਂਦੇ ਆ, ਚੰਗੀ ਤੂੜੀ ਆ।
ਆਇਓ ਬਾਈ, ਆਇਓ ਜੀ, ਲੈਣੀ ਤੂੜੀ। ਨਹੀਂ ਆਇਓ, ਬੰਦੇ ਲੈਣਾ ਤੇ ਕਿਸਾਨ ਹੀ ਆਉਂਦੇ ਨੇ। ਆ ਬੋਲੋ ਬਾਈ, ਬਾਈ ਆਇਆ ਜੇ ਲੈਣੀ ਆ ਤਾਂ ਤੂੜੀ। ਖੜੇ ਇੰਨੀ ਵਾਟ ਆਏ, ਤੂੜੀ ਲੈਣ ਆਏ ਆ। ਆ ਬੋਲੋ ਜੀ। ਹਾਂ ਬੋਲ। ਹਾਂ। 275, 275 ਬੋਲਣਾ। 80, 85, ਤੁਸੀਂ ਨਹੀਂ ਨੇੜੇ ਹੁੰਦੇ, ਮੈਂ ਹੁੰਨਾ। 85, 90, 95, 300, 5। ਹਾਂ ਬਾਈ, 305। ਕਿੱਥੇ ਜਾਣੀ ਹੈ ਬਾਈ? ਬਰਗਾੜੀ ਲਾਏਗਾ? ਖਾਲੀ ਆਪਣੀ ਤੂੜੀ ਆ।
ਦੇਖ ਉਹਨੂੰ ਬਾਈ।
ਤੇਲ ਖਰਚਾ ਮਿਲੂਗਾ।
ਤੇਲ ਖਰਚਾ ਮਿਲੂਗਾ, ਲੈ।
ਤੇ 500 ਚੱਲਦਾ ਹੀ ਆ ਨਾਲ ਬਾਈ।
ਹਾਂ ਬਈ, 500 ਰੁਪਇਆ ਕਿਰਾਇਆ। ਠੀਕ ਹੈ।
ਹਾਂ।
ਬੱਲਾ ਚਾਹੀਦਾ ਲਾਉਣ ਵਾਸਤੇ।
ਤਾਂ ਬਾਅਦ ਚ ਵੇਖੋ, ਪਹਿਲਾਂ ਬੋਲੀ ਤੇ ਬੋਲੋ। 300, 305। ਹਾਂ ਬਾਈ, 305, 10, 310 ਰੁਪਏ। ਬੋਲਾਂ ਬਾਈ ਕਿ ਨਾ? 310 ਰੁਪਏ ਬਰਗਾੜੀ ਬਾਈ, 500 ਰੁਪਏ।
ਲਓ ਬਈ, ਪਹਿਲੀ ਟਰਾਲੀ ਜਿਹੜੀ ਲੱਗੀ ਆ 300 ਤੇ 10 ਰੁਪਏ ਲੱਗੀ ਆ। ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ, ਤੂੜੀ ਕਰੋ ਚੈੱਕ ਮਾੜੀ ਜੀ ਨਾਲੇ। ਤੇ ਦੋ ਟਰਾਲੀਆਂ ਵੀ ਮਗਰ ਹੋਰ ਖੜੀਆਂ ਤੇ ਤਿੰਨ ਅੱਜ ਜਿਹੜੇ ਪੂਰੇ ਨਗ ਆਏ ਸੀਗੇ। ਤੇ ਅਗਲੀ ਟਰਾਲੀ ਵੱਲ ਆਪਾਂ ਚੱਲਦੇ ਆਂ।
ਨੰਬਰ ਦੇ ਦੇ ਬਾਈ ਆਪਦਾ।
ਤੇ ਸਵੇਰੇ ਵੀ ਜਿਹੜੀ ਇਹ 7 ਵਜੇ ਬੋਲੀ ਸ਼ੁਰੂ ਹੋ ਜਾਂਦੀ ਆ। ਤੇ ਅਗਲੀ ਜਿਹੜੀ ਟਰਾਲੀ ਜਿਹੜੀ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਤੇ ਚੰਗੀ ਤੂੜੀ ਇਹ ਅੰਦਰ ਦੀ ਲੱਗਦੀ ਆ। ਤੇ ਬਾਕੀ ਵੀ ਰੇਟ ਦੇਖਾਂਗੇ ਕਿੱਥੋਂ ਤੱਕ ਜਾਂਦਾ ਇਹਦਾ।
ਬਾਹਰ ਦੀ, ਅੰਦਰ ਦੀ?
ਬਾਹਰ ਦੀ, ਸੁੱਕੀ ਹੋਊਗੀ ਜਮਾਂ।
ਗਿੱਲੀ ਗੁੱਲੀ ਤਾਂ ਨਹੀਂ?
ਨਾ, ਗਿੱਲੀ ਜਮਾਂ ਨਹੀਂ।
ਆ ਬੋਲ ਅੰਕਲ। ਚੱਕ ਜਾ ਜਾ ਬਾ ਵੇਖੀ ਜਾਊਗੀ। ਇਹ 300 ਰੁਪਈਆ ਯਾਰ। 300, 300, 300। ਬੋਲਾਂਗੇ ਨਾ? ਲੈ ਭਾਈ।
ਲੋ ਬਈ, ਦੂਜੀ ਟਰਾਲੀ ਲੱਗੀ ਆ 300 ਰੁਪਈਆ ਤੇ ਮਗਰ ਇੱਕ ਟਰਾਲੀ ਹੋਰ ਰਹਿ ਗਈ। ਤੇ ਇਹਦਾ ਜਿਹੜਾ ਆਪਾਂ ਰੇਟ ਦੇਖਾਂਗੇ ਬਈ ਕਿੱਥੋਂ ਤੱਕ ਜਾਂਦਾ। ਬਈ ਸਵੇਰੇ ਜਿਹੜੀ 7 ਵਜੇ ਬੋਲੀ ਇਹ ਪੂਰੀ ਸ਼ੁਰੂ ਹੋ ਜਾਂਦੀ ਆ ਤੇ ਐਤਵਾਰ ਵੀ ਜਿਹੜੀ ਬੋਲੀ ਇਹ ਲੱਗਦੀ ਆ। ਤੇ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ, ਕਰੋ ਚੈੱਕ, ਇਹਦੀ ਵੀ ਬੋਲੀ ਹੋਣੀ ਆ ਹਲੇ। ਤੇ ਦੇਖਦੇ ਆ ਵੀ ਅੱਜ ਕੀ ਰੇਟ ਇਹਦਾ ਜਾਂਦਾ। ਤੇ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਅੱਜ ਵੀ ਤਿੰਨ ਟਰਾਲੀਆਂ ਜਿਹੜੀਆਂ ਅੱਜ ਆਈਆਂ।
ਸਾਰਾ ਬਾਬਾ।
ਹਾਂ, ਹਾਂ, ਇੱਕ ਸਾਰ ਅੰਦਰ ਦੀ। ਹਾਂ, ਹਾਂ।
ਅੰਦਰ ਦੀ ਤੂੜੀ ਹੈ ਬਈ ਇਹ।
300 ਰੁਪਈਆ ਯਾਰ। 300। 300 ਬੋਲਾਂ ਬਾਈ ਨਾ ਬਾਬਾ, 300 ਰੁਪਏ।
ਲੋ ਬਈ, ਇਹ ਵੀ ਟਰਾਲੀ ਜਿਹੜੀ ਅੱਜ 300 ਰੁਪਏ ਲੱਗੀ ਆ।